ਸਤਿ ਸ਼੍ਰੀ ਅਕਾਲ, ਮੈਂ doctor Vishwadeep Goyal, Zonal Head and SBU Head for Ludhiana and Amritsar Hospitals for Fortis. So ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਆਪਣੇ ਸਾਰੇ ਮੀਡੀਆ ਦੇ ਸਾਥੀਆਂ ਦਾ ਕਿ ਜਿਹੜੇ ਤੁਸੀਂ ਅੱਜ ਇੱਥੇ ਆਏ। ਅੱਜ ਅਸੀਂ ਇੱਥੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਹੜਾ ਆਰਥੋਪੈਡਿਕ ਦੇ ਵਿੱਚ ਜਿਹੜੀ ਫੋਰਟਿਸ ਲੁਧਿਆਣਾ ਵੱਲੋਂ ਜਿਹੜੀ ਪਹਿਲ ਕੀਤੀਆਂ ਗਈਆਂ ਨੇ ਰਿਗਾਰਡਿੰਗ ਸਾਡੀ ਚਾਹੇ ਟੈਕਨੋਲੋਜੀ ਹੈ, ਚਾਹੇ ਨੰਬਰ ਆਫ ਸਰਜਰੀਜ਼ ਅਸੀਂ ਕਰ ਰਹੇ ਹਾਂ, ਤੇ ਉਹਦੇ ਬਾਰੇ ਜਾਣਕਾਰੀ ਦੇਣ ਲਈ ਅਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਫੋਰਟਿਸ ਲੁਧਿਆਣਾ ਜਿਹੜਾ ਪਹਿਲਾ ਹਸਪੀਟਲ ਹੈ ਸ਼ਹਿਰ ਦੇ ਵਿੱਚ ਕਿ ਜਿਹਦੇ ਕੋਲ ਦੋ ਰੋਬੋਟਿਕ ਸਿਸਟਮ ਨੇ ਜੁਆਇੰਟ ਰਿਪਲੇਸਮੈਂਟ ਵਾਸਤੇ, ਖਾਸ ਕਰਕੇ ਨੀ ਜੁਆਇੰਟ ਰਿਪਲੇਸਮੈਂਟ ਦੀ ਜੇ ਆਪਾਂ ਗੱਲ ਕਰੀਏ, ਤੇ ਇਹਦੇ 'ਚ ਕੀ ਕੀ ਬਹੁਤ ਮਹਾਰਤ ਹਾਸਲ ਕਰ ਚੁੱਕੇ ਹਾਂ ਅਸੀਂ। ਸਾਡੇ ਕੋਲ ਬਹੁਤ ਹਾਈ ਕੈਲੀਬਰ ਡਾਕਟਰਸ ਨੇ। ਸੋ ਡਾਕਟਰ ਸੰਜੀਵ ਮਹਾਜਨ ਸਾਡੇ Director of Orthopedics and Joint Replacement, ਤੇ ਨਾਲ ਨਾਲ ਸਾਡੀ ਇੱਕ ਕੋਸ਼ਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਅਸੀਂ ਮੈਸੇਜ ਪਹੁੰਚਾ ਸਕੀਏ ਕਿ ਲੋਕੀ ਟਾਈਮਲੀ ਆਪਣੀ ਜਿਹੜੀ ਹੈ ਕਿ ਪ੍ਰੋਬਲਮ ਨੂੰ ਆਈਡੈਂਟੀਫਾਈ ਕਰਨ ਤੇ ਉਹਦਾ ਸਹੀ ਟ੍ਰੀਟਮੈਂਟ ਕਰਾਇਆ ਜਾਵੇ। ਇਸੇ ਵਿੱਚ ਇੱਕ ਪਹਿਲ ਕਰਦੇ ਹੋਏ ਫੋਰਟਿਸ ਵੱਲੋਂ 17 ਤਰੀਕ ਨੂੰ ਇੱਕ ਜੁਆਇੰਟ ਰਿਪਲੇਸਮੈਂਟ ਲਈ, ਗੋਡਿਆਂ ਦੇ ਬਦਲਣ ਦੇ ਲਈ ਜਿਹੜਾ ਪੇਸ਼ੈਂਟ ਨੂੰ ਸਲਾਹ ਦਿੱਤੀ ਗਈ, ਉਹਨਾਂ ਵਾਸਤੇ ਇੱਕ ਫ੍ਰੀ ਮੈਡੀਕਲ ਕੈਂਪ ਕੀਤਾ ਜਾ ਰਿਹਾ ਹੈ, ਜਿਹਦੇ 'ਚ ਕਿ ਇੱਕ ਤਾਂ ਡਾਕਟਰ ਸਾਹਿਬ ਨਾਲ ਸਾਡੀ ਉਹਨਾਂ ਦੀ ਸਲਾਹ ਹੋ ਸਕਦੀ ਹੈ। ਉਸ ਤੋਂ ਬਾਅਦ ਜੇ ਕਿਸੇ ਪੇਸ਼ੈਂਟ ਨੂੰ ਐਕਸਰੇ ਦੀ ਲੋੜ ਹੈ ਤਾਂ ਫ੍ਰੀ ਐਕਸਰੇ ਵੀ ਹੋਏਗਾ। ਫਿਜ਼ੀਓਥੈਰੇਪੀ ਦੀ ਜਿਹੜੇ ਪੇਸ਼ੈਂਟ ਨੂੰ ਲੋੜ ਹੈ, ਉੱਥੇ ਵੀ ਉਹਨਾਂ ਦੀ ਵੀ ਸਲਾਹ ਦਿੱਤੀ ਜਾਏਗੀ, ਉਹਨਾਂ ਨੂੰ ਟੈਕਨੀਕਸ ਦੱਸੀਆਂ ਜਾਣਗੀਆਂ, ਐਕਸਰਸਾਈਜ਼ ਦੱਸੀਆਂ ਜਾਣਗੀਆਂ, ਤਾਂ ਕਿ ਲੋਕੀ ਜਿਹੜੇ ਹੈਗੇ ਕਿ ਉਹ ਟਾਈਮਲੀ ਆਪਣੀ ਪ੍ਰੋਬਲਮ ਨੂੰ ਆਈਡੈਂਟੀਫਾਈ ਕਰਨ ਤੇ ਉਹਦਾ ਸਹੀ ਇਲਾਜ ਕਰਾਇਆ ਜਾਵੇ। ਦੂਜੀ ਗੱਲ, ਜਿਹੜਾ ਫੋਰਟਿਸ ਦਾ ਇੱਕ ਇੰਡੇਵਰ ਹੈ ਕਿ ਅਸੀਂ ਕਹਿੰਦੇ ਹਾਂ ਕਿ ਹਰ ਪੇਸ਼ੈਂਟ ਨੂੰ ਸਰਜਰੀ ਦੀ ਲੋੜ ਨਹੀਂ ਹੈ। ਇਹ ਵੀ ਸਾਡਾ ਇੱਕ ਮੇਨ ਇੰਡੇਵਰ ਹੈ ਕਿ ਲੋਕਾਂ 'ਚ ਅਵੇਅਰਨੈਸ ਹੋਵੇ ਕਿ ਕਦੋਂ ਤੁਹਾਨੂੰ ਆਪਰੇਸ਼ਨ ਦੀ ਲੋੜ ਹੈ ਤੇ ਕਦੋਂ ਤੁਹਾਨੂੰ ਮੈਡੀਕਲ ਟ੍ਰੀਟਮੈਂਟ ਨਾਲ ਜਾਂ ਫਿਜ਼ੀਓਥੈਰੇਪੀ ਨਾਲ ਜਾਂ ਐਕਸਰਸਾਈਜ਼ ਨਾਲ ਤੁਸੀਂ ਆਪਣੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹੋ। ਤੇ ਇਸ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਲੋਕਾਂ ਤੱਕ ਮੈਸੇਜ ਦੇਣਾ ਚਾਹਾਂਗੇ ਕਿ 17 ਨਵੰਬਰ ਦਿਨ ਐਤਵਾਰ ਨੂੰ ਤੁਸੀਂ ਫੋਰਟਿਸ ਹਸਪੀਟਲ, ਚੰਡੀਗੜ੍ਹ ਰੋਡ, ਲੁਧਿਆਣਾ ਵਿਖੇ ਆ ਕੇ ਆਪਣੀ ਗੋਡਿਆਂ ਦੀ ਪ੍ਰੋਬਲਮਸ ਵਾਸਤੇ ਸਾਡੇ ਡਾਕਟਰਸ ਨਾਲ ਸਲਾਹ ਕਰ ਸਕਦੇ ਹੋ ਤੇ ਆਪਣਾ ਇਲਾਜ ਅੱਗੇ ਵਾਸਤੇ ਪਲਾਨ ਕਰ ਸਕਦੇ ਹੋ।
ਸਰ, ਟਾਈਮਿੰਗ ਕੀ ਹੋਏਗੀ?
ਸੇ ਟਾਈਮਿੰਗ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਦਾ ਟਾਈਮਿੰਗ ਰਹੇਗਾ।
ਠੀਕ।
ਸਰ, ਜਿਹੜੇ ਸਟੀਰੋਇਡ ਇੰਜੈਕਸ਼ਨਾਂ ਦਾ ਯੂਜ਼ ਕਰਦੇ ਨੇ, ਉਹਨਾਂ ਦੇ ਲਈ?
ਦੇਖੋ, ਇਹਦੇ 'ਚ ਵੀ ਅਲੱਗ-ਅਲੱਗ ਤਰ੍ਹਾਂ ਦੇ ਇੰਜੈਕਸ਼ਨ ਹੁੰਦੇ ਨੇ। ਸੋ ਇੱਕ ਆਮ ਧਾਰਨਾ ਹੈ ਕਿ ਵੀ ਜਿਹੜਾ ਹਰ ਇੰਜੈਕਸ਼ਨ ਹੈ ਸਟੀਰੋਇਡ ਹੈ ਤੇ ਹਰ ਪੇਸ਼ੈਂਟ ਦੇ ਵਿੱਚ ਫਾਇਦਾ ਹੋ ਸਕਦਾ ਹੈ, ਐਦਾਂ ਨਹੀਂ ਹੈ। ਕੁਝ ਸਪੈਸੀਫਿਕ ਕੇਸਿਸ ਹੁੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਇੰਜੈਕਸ਼ਨ ਦਾ ਕੋਈ ਫਾਇਦਾ ਹੋ ਸਕਦਾ ਹੈ ਜਾਂ ਟ੍ਰੀਟਮੈਂਟ ਦਾ ਫਾਇਦਾ ਹੋ ਸਕਦਾ ਹੈ। ਉਹਦੇ ਲਈ ਮੈਂ ਡਾਕਟਰ ਸੰਜੀਵ ਮਾਨ ਸਾਡੇ ਨਾਲ ਹੈਗੇ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਉਹ ਥੋੜ੍ਹਾ ਜਿਹਾ ਗਾਈਡ ਕਰਨ ਕਿ ਕਿਹੜੇ ਪੇਸ਼ੈਂਟ ਦੇ ਵਿੱਚ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਇੰਜੈਕਸ਼ਨ ਦਾ ਫਾਇਦਾ ਹੋ ਸਕਦਾ ਹੈ।
ਠੀਕ ਹੈ, thank you.
Ludhiana.
ਭਾਜੀ, ਕੀ ਕਰਦੇ ਪੰਜਾਬ? ਜੀ ਸਰ,
ਜੀ, ਇਸ ਸੰਡੇ ਵਾਲਾ ਕੈਂਪ ਪੇਸ਼ੈਂਟਸ ਦੀ ਅਵੇਅਰਨੈਸ ਲਈ ਹੈ, ਜਿਹੜੇ ਜਿਹੜੇ ਲੋਕ ਸਾਡੇ ਕੋਲ ਕਿਸੇ ਕਾਰਨਵਸ਼ ਵਰਕਿੰਗ ਡੇ 'ਚ ਨਹੀਂ ਆ ਸਕਦੇ ਜਾਂ ਡਰਦੇ ਹੈ ਕਿ ਅਸੀਂ ਵੱਡੇ ਹਸਪੀਟਲ ਦੇ ਵਿੱਚ ਐਡਵਾਈਸ ਲੈਣੀ ਸਾਨੂੰ ਮੁਸ਼ਕਿਲ ਲੱਗਦੀ ਹੈ, ਉਹਨਾਂ ਪੇਸ਼ੈਂਟਸ ਲਈ ਰੱਖਿਆ ਹੈ, ਜਿਨ੍ਹਾਂ ਨੂੰ ਗੋਡੇ ਦੀ ਜਾਂ ਆਰਥੋਪੈਡਿਕਸ ਜਾਂ ਜੁਆਇੰਟਸ ਦੀ ਕੋਈ ਇਸ਼ੂ ਹੈ, ਤਾਂ ਕਿ ਉਹ ਆਉਣ ਔਰ ਆਪਣੀ ਪ੍ਰੋਬਲਮ, ਆਪਣੇ ਐਕਸਰੇਜ਼ ਔਰ ਆਪਣੇ ਜਿਹੜੀਆਂ ਵੀ ਕਨਫਿਊਜ਼ਨਸ ਹੈ ਆਪਣੀ ਪ੍ਰੋਬਲਮ ਨੂੰ ਲੈ ਕੇ, ਅਸੀਂ ਉਹਨੂੰ ਕਲੀਅਰ ਕਰੀਏ।
ਅਗਰ ਉਹਨਾਂ ਨੂੰ ਜੁਆਇੰਟ ਰਿਪਲੇਸਮੈਂਟ ਸਰਜਰੀ ਦੀ ਜ਼ਰੂਰਤ ਹੈ ਤੇ ਉਹਨਾਂ ਨੂੰ ਐਡਵਾਈਸ ਕਰੀਏ, ਉਹਨਾਂ ਨੂੰ ਸਮਝਾਈਏ ਕਿ ਇਹਦੀ ਜ਼ਰੂਰਤ ਹੈ ਔਰ ਉਹਨਾਂ ਨੂੰ ਕਰਵਾਉਣਾ ਚਾਹੀਦਾ ਹੈ, ਤਾਂ ਕਿ ਟਾਈਮਲੀ ਐਡਵਾਈਸ ਨਾਲ ਉਹਨਾਂ ਨੂੰ ਫਾਇਦਾ ਹੋਏ।
ਕੋਈ ਚਾਰਜੇਸ ਵੀ ਹੈ ਕੋਈ?
It is a free camp ਜੀ। ਇਸ ਲਈ ਸੰਡੇ ਨੂੰ ਰੱਖਿਆ ਹੈ, ਇਸ ਲਈ ਰੱਖਿਆ ਤਾਂ ਕਿ ਜਿਹੜਾ ਲੋਕ ਫ੍ਰੀ ਹੋਣ ਔਰ ਜਿਹੜੇ ਹਸਪੀਟਲ ਆਉਣ ਤੋਂ ਡਰਦੇ ਹੈ ਕਿ ਨਹੀਂ, ਵੱਡੇ ਹਸਪੀਟਲ ਜਾਵਾਂਗੇ, ਬਹੁਤ ਖਰਚਾ ਹੋਏਗਾ ਔਰ ਉਸ ਚੱਕਰ ਦੇ ਵਿੱਚ ਕਿ ਆਪਣਾ ਇਲਾਜ ਹੀ ਨਹੀਂ ਕਰਾ ਪਾਉਂਦੇ। ਸੋ ਇਹ it's a free camp.
Free camp ਦੇ ਵਿੱਚ ਆਪਾਂ ਸਿਰਫ ਚੈੱਕ ਕਰਾਂਗੇ ਜਾਂ ਇਲਾਜ ਪੂਰਾ ਫ੍ਰੀ ਕਰਾਂਗੇ?
ਨਹੀਂ ਜੀ, ਫ੍ਰੀ ਕੈਂਪ ਦਾ ਮਤਲਬ ਹੈਗਾ ਕਿ ਉਹਨੂੰ ਦਿਖਾਂਗੇ, ਉਹਨੂੰ ਐਡਵਾਈਸ ਦੇਵਾਂਗੇ, ਓਪੀਡੀ ਸਲਿੱਪ ਨਹੀਂ ਬਣੇਗੀ, ਚਾਰਜੇਸ ਨਹੀਂ ਲੱਗਣਗੇ। ਕੁਝ facilities like X-rays and physiotherapy session ਦੀ ਅਗਰ ਜ਼ਰੂਰਤ ਹੋਏਗੀ ਤਾਂ ਕਰਵਾ ਦਾਂਗੇ। ਅਸੀਂ ਇਹ ਇਨਕਰੇਜ ਕਰਾਂਗੇ ਕਿ ਪੇਸ਼ੈਂਟ ਆਪਣਾ ਰਿਕਾਰਡ ਜਿਹੜਾ ਹੈ ਉਹ ਪੁਰਾਣਾ ਨਾਲ ਲੈ ਕੇ ਆਏ। ਇਹ ਨਾ ਸੋਚੇ ਕਿ ਇੱਥੇ ਫ੍ਰੀ ਹੋ ਰਿਹਾ ਤੇ ਅਸੀਂ ਐਕਸ-ਰੇ ਕਰਾਈਏ। ਠੀਕ ਹੈ, ਐਡਵਾਈਸ ਲੈਣੀ ਹੈ ਤਾਂ ਪੁਰਾਣੇ ਐਕਸ-ਰੇ ਨਾਲ ਸਾਨੂੰ ਕੰਪੇਅਰ ਕਰਨਾ ਪੈਂਦਾ ਹੈ ਤੇ ਐਡਵਾਈਜ਼ੇਬਲ ਹੈ ਕਿ ਪੁਰਾਣਾ record, medical record, X-ray record, ultrasound, MRI, CT ਨਾਲ ਕੈਰੀ ਕਰਨ।
Thank you.
ਜੀ ਸਰ, ਇਹਦੀ ਖਾਸ ਕੀ ਹੋਏਗਾ ਇਸ ਪਰ ਖਾਸ ਕੀ ਹੋਏਗਾ?
ਖਾਸ ਨਹੀਂ ਹੋਣਾ।
ਉਹਦੇ 'ਚ ਜਿਵੇਂ ਤੁਸੀਂ ਰੋਬੋਟ ਦੀ ਗੱਲ ਕਰਦੇ ਆ।
ਰੋਬੋਟਿਕ ਟੈਕਨੀਕ ਬਾਰੇ ਦੱਸਾਂਗੇ, ਕਨਵਿੰਸ ਕਰਾਂਗੇ। ਅਗਰ ਉਹਨੂੰ ਸਰਜਰੀ ਦੀ ਜ਼ਰੂਰਤ ਹੈ, ਉਹਨੂੰ ਫਾਇਦੇ ਦੱਸਾਂਗੇ ਕਿ ਰੋਬੋਟਿਕਸ ਦੇ ਕਿੰਨੇ ਫਾਇਦੇ ਹੁੰਦੇ ਆ। ਐਕਚੁਅਲੀ ਪੇਸ਼ੈਂਟ ਦੀ ਚੋਇਸ ਰਹਿੰਦੀ ਹੈ ਕਿ ਮੈਂ ਸਟੈਂਡਰਡ ਸਰਜਰੀ ਕਰਾਣੀ ਹੈ ਜਾਂ ਰੋਬੋਟਿਕ ਕਰਾਣੀ ਹੈ। ਅਗਰ ਅਸੀਂ ਫਾਇਦੇ ਨਹੀਂ ਸਮਝਾਵਾਂਗੇ ਤੇ ਉਹਨਾਂ ਨੂੰ ਦੋਨਾਂ 'ਚ ਫਰਕ ਨਹੀਂ ਪਤਾ ਲੱਗੇਗਾ। ਔਰ ਇਸ ਤਰ੍ਹਾਂ ਹੀ ਜੋ ਨਿਊਜ਼ ਇੱਕ ਦੂਜੇ ਤੋਂ ਸਮਝਦੇ ਆ, ਜੋ ਇੱਕ ਦੂਜੇ ਦੀ ਸਲਾਹ ਲੈਂਦੇ ਆ ਜਾਂ ਕਈ ਸਲਾਹਕਾਰ ਮਿਲ ਜਾਂਦੇ ਆ ਕਿ ਰੋਬੋਟਿਕ ਕਰਾਣੀ ਚਾਹੀਦੀ ਹੈ, ਨਹੀਂ ਕਰਾਣੀ ਚਾਹੀਦੀ ਹੈ, ਤਾਂ ਗਲਤ ਧਾਰਨਾਵਾਂ ਤੋਂ ਬਚਣ।
ਠੀਕ ਹੈ।